ਦੋਸਤੋ, ਮਈ ਜੂਨ ਦਾ ਮਹੀਨਾ, ਅੱਤ ਦੀ ਗਰਮੀ ਆ, ਪਾਰਾ ਸਮਝ ਲਓ 45 ਪਾਰ ਕਰ ਗਿਆ। ਇਹਦੇ ਵਿੱਚ ਹਰ ਬੰਦੇ ਦਾ ਮਨ ਕਰਦਾ ਤੇ ਆ ਕੇ ਪੁੱਛਦੇ ਵੀ ਨੇ, ਵੈਦ ਜੀ ਦਹੀਂ ਲੱਸੀ ਦਾ ਕੀ ਕਰੀਏ, ਕਿਵੇਂ ਸੇਵਨ ਕਰੀਏ? ਫਿਰ ਉੱਥੇ ਮੇਰਾ ਕਈਆਂ ਨੂੰ ਪਰਹੇਜ਼ ਦੱਸਣ ਚਾਹੁੰਦੇ ਹੋਏ ਵੀ ਇਹਨੂੰ ਮਨਾ ਕਰਨਾ, ਤਾਂ ਉੱਥੇ ਵੀ ਕਿਉਂਕਿ ਪੰਜਾਬ 'ਚ ਰਹਿੰਦੇ ਆ, ਥੋੜ੍ਹਾ ਜਿਹਾ ਕਈ ਵਾਰ ਮੈਨੂੰ ਇਹ ਲੱਗਦਾ ਵੀ ਯਾਰ ਹੁਣ ਇਹਨੂੰ ਕਿਵੇਂ ਮਨਾ ਕਰਦਾ ਮੈਂ, ਜਾਂ ਕੋਈ ਬੀਬੀ ਆ ਕੇ ਪੁੱਛਦੀ ਹੈ ਨਾ, ਵੈਦ ਜੀ ਲੱਸੀ ਬਿਨਾਂ ਨਹੀਂ ਸਰਦਾ, ਤਾਂ ਮੈਨੂੰ ਵੀ ਹੋ ਜਾਂਦਾ ਵੀ ਹੁਣ ਇਹਨੂੰ ਮਾਤਾ ਨੂੰ ਕੀ ਕਹਾਂ ਮੈਂ, ਕਿਉਂਕਿ ਰੋਗ ਵੀ ਵਾਤ ਆ, ਉਹਨੂੰ ਵਾਯੂ ਆ, ਗਠੀਆ, ਦਰਦ ਨੇ ਮੰਨ ਲਓ ਆਪਾਂ, ਤਾਂ ਉੱਪਰੋਂ ਲੱਸੀ ਦੀ ਡਿਮਾਂਡ ਕਰ ਦਿੰਦੀ ਆ, ਤਾਂ ਬੜੀ ਸਿਚੁਏਸ਼ਨ ਇਹ ਹੋ ਜਾਂਦੀ ਆ ਵੀ ਹੁਣ ਜੇ ਮੈਂ ਕਹਿ ਤਾ ਵੀ ਬੀਬੀ ਪੀਣੀ ਨਹੀਂ, ਤਾਂ ਬੀਬੀ ਤਾਂ ਪਿੰਡ ਤੱਕ ਗਾਲਾਂ ਕੱਢਦੀ ਜਾਊਗੀ। ਸੋ ਮੈਂ ਉਹਨਾਂ ਸੱਜਣਾਂ ਲਈ ਲੈ ਕੇ ਆਇਆ ਵੀ ਜਿਹਨਾਂ ਨੂੰ ਬਿਲਕੁਲ ਨਹੀਂ ਸਰਦਾ ਜਾਂ ਉਹਨਾਂ ਨੂੰ ਮਨਾ ਕੀਤਾ ਹੋਇਆ। ਬਾਕੀ ਤਾਂ ਖਾ ਹੀ ਸਕਦੇ ਨੇ ਜਿਹਨਾਂ ਨੂੰ ਮਨਾ ਨਹੀਂ ਕਰਦੇ। ਬਹੁਤ ਲੋਕਾਂ ਨੂੰ ਤਾਂ ਅਸੀਂ ਦਹੀਂ ਨਾਲ ਦਵਾਈ ਦੱਸਦੇ ਹਾਂ, ਲੱਸੀ ਨਾਲ ਦੱਸਦੇ ਹਾਂ, ਪਰ ਜਿਨ੍ਹਾਂ ਨੂੰ ਮਨਾ ਕਰਨਾ ਪੈਂਦਾ ਉਹਨਾਂ ਲਈ ਆ ਇਹ ਵੀ ਉਹ ਵੀ ਕਿਵੇਂ ਖਾ ਸਕਦੇ ਨੇ ਦਹੀਂ ਲੱਸੀ, ਕਿਵੇਂ ਸੇਵਨ ਕਰ ਸਕਦੇ ਨੇ। ਦੇਖੋ, ਕੋਈ ਦੋ ਰਾਏ ਨਹੀਂ ਵੀ ਵਾਯੂ ਵੱਧ ਜਾਂਦੀ ਆ ਲੱਸੀ ਪੀਣ ਨਾਲ, ਪਰ ਜੇ ਅਸੀਂ ਕੁਝ ਨਿਯਮ, ਕੁਝ ਤਰੀਕੇ ਅਪਣਾ ਲਾਂਗੇ ਤਾਂ ਅਸੀਂ ਆਹ ਦਿਨਾਂ 'ਚ ਦਹੀਂ ਲੱਸੀ ਦਾ ਸੇਵਨ ਕਰ ਸਕਦੇ ਹਾਂ। ਕਰਨਾ ਕੀ ਆ, ਇੱਕ ਤਾਂ ਦਹੀਂ ਆ ਜਿਹੜਾ, ਉਹਨੂੰ ਅਸੀਂ ਮਿੱਟੀ ਦੇ ਭਾਂਡੇ 'ਚ ਜਮਾਉਣਾ ਸ਼ੁਰੂ ਕਰੀਏ। ਮਿੱਟੀ ਦਾ ਭਾਂਡਾ ਵੀ ਕਈ ਤਰ੍ਹਾਂ ਦਾ ਹੁਣ ਆਉਂਦਾ, ਇੱਕ ਤਾਂ ਰੰਗ ਕਰਿਆ ਵਾ ਹੁੰਦਾ, ਉਹ ਨਹੀਂ ਅਸੀਂ ਲੈਣਾ, ਉਹ ਲਾਲ ਜਿਹਾ ਰੰਗ ਜਾਂ ਸੋਹਣਾ ਜਿਹਾ ਬਾਹਲਾ ਬਣਾ ਦਿੰਦੇ ਨੇ, ਉਹ ਨਹੀਂ। ਅਸੀਂ ਜਾ ਕੇ ਪਰਜਾਪਤ ਤੋਂ ਲਿਆਉਣਾ ਜਿਹੜਾ ਨਾਰਮਲ ਜਿਹਾ ਘੜਾ ਹੁੰਦਾ, ਜਿਹਨੂੰ ਰੰਗ ਰੁੰਗ ਨਹੀਂ ਕੁਛ ਵੀ ਕਰਿਆ ਵਾ ਹੁੰਦਾ, ਜਾਂ ਉੱਦਾਂ ਦਾ ਦਹੀਂ ਜਮਾਉਣ ਵਾਸਤੇ ਸਪੈਸ਼ਲ ਆਉਂਦੇ ਨੇ, ਉਹ ਲੈ ਲੈਣਾ ਅਸੀਂ ਨੇ। ਉਹਦੇ 'ਚ ਜਦੋਂ ਦਹੀਂ ਜਮਾਉਣਾ ਸ਼ੁਰੂ ਕਰ ਦਿੰਦੇ ਆ ਤਾਂ ਉਹ ਅਬਜ਼ੌਰਬ ਕਰ ਲੈਂਦਾ ਓਨਾ ਕੁ ਖੱਟਾ ਵੀ, ਫਿਰ ਜਾਗ ਲਾਉਣ ਦੀ ਬਾਹਲਾ ਲੋੜ ਨਹੀਂ ਪੈਂਦੀ। ਇੱਕ ਤਾਂ ਇਹ ਹੋ ਗਿਆ, ਤੇ ਦੂਜਾ ਇਹਦੇ ਲਈ ਮੈਂ ਤੁਹਾਨੂੰ ਇੱਕ ਮਸਾਲਾ ਦੱਸ ਦਿੰਦਾ, ਇਹ ਤੁਸੀਂ ਪੀਸ ਕੇ ਰੱਖ ਲਓ। ਦੇਖੋ, ਦਹੀਂ ਲੱਸੀ ਵਾਯੂ ਕਰਦੀ ਆ, ਵਾਯੂ ਨੂੰ ਹਟਾਉਣ ਵਾਲੀ ਸਭ ਤੋਂ ਬਿਹਤਰ ਚੀਜ਼ ਆਯੁਰਵੇਦ 'ਚ ਕੀ ਆ? ਸੁੰਢ। ਨੰਬਰ 1 ਤੇ ਸੁੰਢ ਪਾ ਲਓ 100 ਗ੍ਰਾਮ। ਦੂਜਾ ਸਵਾਦ ਵੀ ਬਣ ਜਵੇ ਤੇ ਖਰਾਬ ਨਾ ਕਰੇ, ਜੀਰਾ 100 ਗ੍ਰਾਮ ਵਿੱਚ ਜੀਰਾ ਪਾ ਲਓ। ਤੇ ਤੀਜਾ ਪਾ ਲਓ ਧਨੀਆ 100 ਗ੍ਰਾਮ। ਤਿੰਨੇ ਚੀਜ਼ਾਂ ਹੋ ਗਈਆਂ। ਉਹ ਤੋਂ ਬਾਅਦ ਇਹਦੇ ਵਿੱਚ ਤਿਰਕੁਟਾ ਪਾ ਲਓ, ਕਹਿ ਕੇ ਲਿਆਓ, ਚਾਹੇ ਤੁਸੀਂ ਮਗਾ ਮਿਰਚਾਂ ਸੁੰਢ ਕਹਿ ਦਿਓ, ਇੱਕੋ ਹੀ ਗੱਲ ਆ। 50-50 ਗ੍ਰਾਮ ਇਹ ਤਿੰਨੇ ਚੀਜ਼ਾਂ, ਮਗਾ ਮਿਰਚਾਂ ਸੁੰਢ, ਤੇ ਇਹ ਪਾਉਣੀਆਂ ਨੇ 50-50 ਗ੍ਰਾਮ। 50 ਗ੍ਰਾਮ ਮਗਾ ਪਾ ਲਓ, 50 ਗ੍ਰਾਮ ਕਾਲੀ ਮਿਰਚ, 50 ਗ੍ਰਾਮ ਸੁੰਢ, ਇਹ ਹੋ ਗਿਆ। ਉਹ ਤੋਂ ਬਾਅਦ ਆ ਗਈ ਦਾਲਚੀਨੀ, 10 ਗ੍ਰਾਮ ਇਹਦੇ ਵਿੱਚ ਅਸੀਂ ਨੇ ਦਾਲਚੀਨੀ ਪਾ ਲੈਣੀ ਆ, ਤੇ 10 ਗ੍ਰਾਮ ਇਹਦੇ ਵਿੱਚ ਪਾ ਲੈਣਾ ਅਸੀਂ ਨੇ ਸੌਰੀ, ਨਮਕ ਪਾਉਣਾ ਸੇਂਧਾ। ਸੇਂਧਾ ਨਮਕ ਇਹਦੇ ਵਿੱਚ ਅਸੀਂ ਨੇ ਪਾ ਲੈਣਾ 250 ਗ੍ਰਾਮ ਸਾਰੇ ਸਮਾਨ 'ਚ। ਸੇਂਧਾ ਨਮਕ 10 ਗ੍ਰਾਮ ਜਿਹੜੀ ਸੀ ਲੋਟਾ ਸੱਜੀ, 10 ਗ੍ਰਾਮ ਲੋਟਾ ਸੱਜੀ ਪਾ ਲੈਣੀ ਆ। ਇਹਨੂੰ ਫਿਰ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ ਤੁਸੀਂ। ਰੱਖਣ ਤੋਂ ਬਾਅਦ ਡੱਬੇ 'ਚ ਪਾ ਕੇ ਰੱਖ ਲਓ ਜੇ ਲੱਸੀ ਪੀਣੀ ਆ। ਹਾਂ, ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਲੱਸੀ ਬਹੁਤ ਜ਼ਿਆਦਾ ਖੱਟੀ ਨਾ ਹੋਵੇ, ਉਹਦੇ 'ਚ ਜਥਾਯੋਗ ਪਾਓ ਇਹਨੂੰ। ਇੱਕ ਤਾਂ ਸਵਾਦ ਬਹੁਤ ਬਣ ਜੂਗਾ ਇਹ, ਦੂਜਾ ਖਰਾਬ ਨਹੀਂ ਕਰੂਗਾ, ਤੇ ਪੀਣ ਦਾ ਸਮਾਂ ਨਿਰਧਾਰਤ ਕਰ ਲੈਣਾ। ਇਹ ਜਿਨ੍ਹਾਂ ਨੂੰ ਵਾਤ ਰੋਗ ਆ ਉਹਨਾਂ ਵਾਸਤੇ ਜਿਨ੍ਹਾਂ ਨੂੰ ਮੈਂ ਦੱਸ ਰਿਹਾ ਵੀ ਲੱਸੀ ਤੇ ਦਹੀਂ ਖਾਣ ਦਾ ਸਮਾਂ ਕੀ ਆ। ਦਹੀਂ ਖਾਣ ਦਾ ਸਮਾਂ ਹੈਗਾ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਜਾਂ 7 ਵਜੇ ਤੋਂ ਲੈ ਕੇ 10 ਵਜੇ ਤੱਕ। ਤੇ ਲੱਸੀ ਪੀ ਸਕਦੇ ਹਾਂ ਅਸੀਂ 1:30-2 ਵਜੇ ਤੱਕ, ਦੁਪਹਿਰ ਦੇ 1:30-2 ਵਜੇ ਤੱਕ, ਕਿਉਂਕਿ ਪ੍ਰਜਵਲਿਤ ਹੁੰਦੀ ਆ ਅਗਨੀ, ਧੁੱਪ ਬਹੁਤ ਹੁੰਦੀ ਆ, ਜਠਰ ਅਗਨੀ ਵੀ ਪੂਰੀ ਤੇਜ਼ ਹੁੰਦੀ ਆ, ਤੇ 3-4 ਵਜੇ ਤੱਕ ਪੂਰੀ 5 ਵਜੇ ਤੱਕ ਧੁੱਪ ਰਹਿੰਦੀ, ਉਦੋਂ ਤੱਕ ਉਹਨੇ ਹਜਮ ਹੋ ਜਾਣਾ। ਉਹਦੇ 'ਚ ਵੀ ਲੱਸੀ 'ਚ ਵੀ ਇਹੀ ਮਸਾਲਾ ਪਾ ਲੈਣਾ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਜਦੋਂ ਬਰਸਾਤ ਹੋ ਗਈ, ਮੀਂਹ ਪੈ ਗਿਆ, ਫੇਰ ਨਹੀਂ ਵਾਤ ਰੋਗਾਂ ਵਾਲਿਆਂ ਨੇ ਪੀਣੀ, ਦੂਜੇ ਤਾਂ ਪੀਂਦੇ ਰਹਿਣ, ਕੋਈ ਪ੍ਰੋਬਲਮ ਨਹੀਂ। ਇਹ ਚੀਜ਼ਾਂ ਦਾ ਜਦੋਂ ਅਸੀਂ ਧਿਆਨ ਰੱਖਾਂਗੇ, ਦਹੀਂ ਲੱਸੀ ਲਈ ਬਹੁਤ ਸੰਗਤ ਦੀ ਜਗਿਆਸਾ ਸੀ, ਵੈਦ ਜੀ ਵੀਡੀਓ ਹੀ ਬਣਾ ਦਿਓ, ਅਸੀਂ ਦੇਖ ਲਿਆ ਕਰਾਂਗੇ, ਕਿਉਂਕਿ ਰਸ਼ ਹੁੰਦਾ, ਸੰਗਤ ਬਹੁਤ ਹੁੰਦੀ ਆ। ਉਹ ਫਿਰ ਕਈ ਵਾਰ ਕਈ ਚੀਜ਼ਾਂ ਮਰੀਜ਼ ਤੋਂ ਵਿਸਰ ਜਾਂਦੀਆਂ ਨੇ, ਜਿਨ੍ਹਾਂ ਨੂੰ ਪਤਾ ਮੇਰੇ ਸੁਭਾਅ ਦਾ ਵੀ ਵੈਦ ਜੀ ਨੇ ਦਵਾਈ ਦੇਤੀ, ਬਸ ਠੀਕ ਆ, ਹੁਣ ਚੱਲਦੇ ਆ, ਉਹ ਫਿਰ ਭੁੱਲ ਜਾਂਦੇ ਨੇ ਕਈ। ਸਾਨੀਪੁਰ ਰੋਡ ਸਰਹਿੰਦ ਇਹ ਸਾਡਾ ਐਡਰੈਸ ਆ। ਜੀਟੀ ਰੋਡ ਤੋਂ ਪੂਰਾ 1 ਕਿਲੋਮੀਟਰ ਆ ਕੇ ਸੱਜੇ ਹੱਥ ਦਵਾਖਾਨਾ। ਕਿਸੇ ਨੂੰ ਨਾ ਵੀ ਪਤਾ ਲੱਗੇ ਤਾਂ ਨੰਬਰ ਨੋਟ ਕਰ ਲਓ, 99154 80877, 99880 65801, ਇਹ ਦੋਵੇਂ ਨੰਬਰ ਨੇ। 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਨਿਰੰਤਰ ਇਹ ਨੰਬਰ ਚੱਲਦੇ ਨੇ, ਇਹਨਾਂ ਦੀ ਅਪਾਇੰਟਮੈਂਟ ਲੈ ਸਕਦੇ ਹੋ। ਸ਼ਨੀ ਐਤਵਾਰ ਸਰਹਿੰਦ ਦਵਾਖਾਨਾ ਬੰਦ ਹੁੰਦਾ, ਇਹ ਵੀ ਧਿਆਨ ਰੱਖਣਾ ਆ। ਧੰਨਵਾਦ ਜੀ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।